ਦੇ ਨਤੀਜੇ ਆਉਣ ਦਾ ਸਮਾਂ ਆ ਗਿਆ। ਦਿੱਲੀ 'ਚ ਚੋਣਾਂ ਦਾ ਪਹਿਲਾ ਰੁਝਾਨ ਆ ਗਿਆ, ਜੋ ਕਿ ਭਾਜਪਾ ਦੇ ਪੱਖ ਵਿੱਚ ਹੈ। ਹੁਣ ਤੱਕ ਭਾਜਪਾ ਤਰਤਾਲੀ ਸੀਟਾਂ ਤੇ ਅੱਗੇ ਜਾ ਰਹੀ ਹੈ ਤੇ ਆਮ ਆਦਮੀ ਪਾਰਟੀ ਸਤਾਈ ਸੀਟਾਂ ਅਤੇ ਕਾਂਗਰਸ ਇੱਕ ਸੀਟ ਤੇ ਅੱਗੇ ਦੱਸੀ ਜਾ ਰਹੀ ਹੈ। ਤਾਜ਼ਾ ਰੁਝਾਨਾਂ ਮੁਤਾਬਕ ਨਵੀਂ ਦਿੱਲੀ ਸੀਟ ਤੇ ਆਮ ਆਦਮੀ ਪਾਰਟੀ ਦੇ ਮੁਖੀ ਅਰਵਿੰਦ ਕੇਜਰੀਵਾਲ ਭਾਜਪਾ ਦੇ ਪ੍ਰਵੇਸ਼ ਵਰਮਾ ਅਤੇ ਕਾਂਗਰਸ ਦੇ ਸੰਦੀਪ ਦੀਕਸ਼ਿਤ ਦੇ ਮੁਕਾਬਲੇ ਪਿੱਛੇ ਚੱਲ ਰਹੇ ਹਨ। ਮੁੱਖ ਮੰਤਰੀ ਅਤਿਸ਼ੀ ਕਾਲਕਾਜੀ ਸੀਟ ਤੇ ਭਾਜਪਾ ਤੇ ਰਮੇਸ਼ ਬਿਧੂੜੀ ਤੋਂ ਪਿੱਛੇ ਹਨ। ਸਾਬਕਾ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਦੀ ਸ਼ੁਰੂਆਤੀ ਰੁਝਾਨਾਂ ਵਿੱਚ ਜੰਗਪੁਰਾ ਤੋਂ ਪਿੱਛੇ ਦੱਸੇ ਜਾ ਰਹੇ ਹਨ। ਕਾਰਵਲ ਨਗਰ ਤੋਂ ਭਾਜਪਾ ਉਮੀਦਵਾਰ ਕਪਿਲ ਮਿਸ਼ਰਾ ਅੱਗੇ ਚੱਲ ਰਹੇ ਹਨ, ਜਦਕਿ ਆਪ ਦੇ ਸੌਰਵ ਭਾਰਦਵਾਜ ਗ੍ਰੇਟਰ ਕੈਲਾਸ਼ ਸੀਟ ਤੋਂ ਅੱਗੇ ਚੱਲ ਰਹੇ ਹਨ। ਦਿੱਲੀ 'ਚ ਪੰਜ ਫਰਵਰੀ ਨੂੰ ਹੋਈਆਂ ਚੋਣਾਂ 'ਚ ਇੱਕ ਪੁਆਇੰਟ ਪਚਵੰਜਾ ਕਰੋੜ ਯੋਗ ਵੋਟਰਾਂ 'ਚੋਂ ਸੱਠ ਪੁਆਇੰਟ ਚੁਰੰਜਾ ਫੀਸਦੀ ਨੇ ਆਪਣੇ ਵੋਟ ਪਾਈ ਸੀ। ਦੱਸ ਦਈਏ, ਦਿੱਲੀ ਵਿਧਾਨ ਸਭਾ ਚੋਣਾਂ 'ਚ ਕੁੱਲ ਛੇ ਸੌ ਨੜਿਨਵੇਂ ਉਮੀਦਵਾਰ ਮੈਦਾਨ 'ਚ ਹਨ। ਆਪ ਅਤੇ ਕਾਂਗਰਸ ਸੱਤਰ ਸੱਤਰ ਸੀਟਾਂ ਤੇ, ਭਾਜਪਾ ਅਠਾਹਠ ਸੀਟਾਂ ਤੇ ਚੋਣ ਲੜ ਰਹੀਆਂ ਹਨ। ਐਨਡੀਏ ਨੇ ਇੱਕ ਸੀਟ ਜੇਡੀਯੂ ਅਤੇ ਇੱਕ ਸੀਟ ਐਲਜੇਪੀ ਨੂੰ ਦਿੱਤੀ ਹੈ। ਇਸ ਵਾਰ ਵੀ ਆਮ ਆਦਮੀ ਪਾਰਟੀ, ਭਾਜਪਾ ਤੇ ਕਾਂਗਰਸ ਵਿਚਾਲੇ ਮੁਕਾਬਲਾ ਹੈ। ਦੱਸ ਦਈਏ ਕਿ VOTING ਪੰਜ ਫਰਵਰੀ ਨੂੰ ਇੱਕੋ ਪੜਾਅ ਵਿੱਚ ਹੋਈ ਸੀ। ਦਿੱਲੀ ਚੋਣਾਂ 'ਚ ਛੇ ਸੌ ਨੜਿਨਵੇਂ ਉਮੀਦਵਾਰਾਂ ਦੀ ਕਿਸਮਤ ਦਾਅ ਤੇ ਲੱਗੀ ਹੋਈ ਹੈ, ਜਿਨ੍ਹਾਂ 'ਚ ਛੇ ਸੌ ਦੋ ਪੁਰਸ਼, ਛਿਆਨਵੇਂ ਔਰਤਾਂ ਤੇ ਇੱਕ ਹੋਰ ਉਮੀਦਵਾਰ ਸ਼ਾਮਲ ਹਨ। ਦੱਸ ਦਈਏ ਕਿ ਭਾਜਪਾ ਆਪਣੀ ਲੀਡ ਬਣਾਉਂਦੇ ਹੋਏ ਅੱਗੇ ਜਾ ਰਹੀ ਹੈ ਬਹੁਤ ਹੀ, ਜਿੱਦਾਂ ਕਿ ਭਾਜਪਾ ਨੇ ਕਿਹਾ ਸੀ ਕਿ ਇਸ ਵਾਰ ਜਿਹੜੇ ਰੁਝਾਨ ਹੋਰ ਹੀ ਕੁਝ ਹੋਣਗੇ, ਤੇ ਉਹ ਦੇਖਣ 'ਚ ਵੀ ਆ ਰਿਹਾ ਹੈ ਕਿ ਭਾਜਪਾ ਆਮ ਆਦਮੀ ਪਾਰਟੀ ਤੇ ਕਾਂਗਰਸ ਨੂੰ ਪਛਾੜਦੀ ਹੋਈ ਅੱਗੇ ਨਿਕਲ ਰਹੀ ਹੈ ਤੇਜ਼ੀ ਦੇ ਨਾਲ, ਜਿਵੇਂ ਕਿ ਤਰਤਾਲੀ ਸੀਟਾਂ ਦੇ ਨਾਲ ਅੱਗੇ ਬੀਜੇਪੀ ਪਹੁੰਚੀ ਹੋਈ ਹੈ ਤੇ ਸਤਾਈ ਸੀਟਾਂ ਦੇ ਨਾਲ ਆਮ ਆਦਮੀ ਪਾਰਟੀ ਤੇ ਇੱਕ ਸੀਟ ਦੇ ਨਾਲ ਕਾਂਗਰਸ ਬਣੀ ਹੋਈ ਹੈ। ਦਿੱਲੀ 'ਚ ਸਰਕਾਰ ਦਾ ਫੈਸਲਾ ਅੱਜ ਹੋਣ ਜਾ ਰਿਹਾ ਹੈ। ਵਿਧਾਨ ਸਭਾ ਚੋਣਾਂ ਦੇ ਨਤੀਜੇ ਆਉਣ ਦਾ ਸਮਾਂ ਆ ਗਿਆ। ਦਿੱਲੀ 'ਚ ਚੋਣਾਂ ਦਾ ਪਹਿਲਾ ਰੁਝਾਨ ਆ ਗਿਆ, ਜੋ ਕਿ ਭਾਜਪਾ ਦੇ ਪੱਖ ਵਿੱਚ ਹੈ। ਹੁਣ ਤੱਕ ਭਾਜਪਾ ਤਰਤਾਲੀ ਸੀਟਾਂ ਤੇ ਅੱਗੇ ਜਾ ਰਹੀ ਹੈ ਤੇ ਆਮ ਆਦਮੀ ਪਾਰਟੀ ਸਤਾਈ ਸੀਟਾਂ ਅਤੇ ਕਾਂਗਰਸ ਇੱਕ ਸੀਟ ਤੇ ਅੱਗੇ ਦੱਸੀ ਜਾ ਰਹੀ ਹੈ। ਤਾਜ਼ਾ ਰੁਝਾਨਾਂ ਮੁਤਾਬਕ ਨਵੀਂ ਦਿੱਲੀ ਸੀਟ ਤੇ ਆਮ ਆਦਮੀ ਪਾਰਟੀ ਦੇ ਮੁਖੀ ਅਰਵਿੰਦ ਕੇਜਰੀਵਾਲ ਭਾਜਪਾ ਦੇ ਪ੍ਰਵੇਸ਼ ਵਰਮਾ ਅਤੇ ਕਾਂਗਰਸ ਦੇ ਸੰਦੀਪ ਦੀਕਸ਼ਿਤ ਦੇ ਮੁਕਾਬਲੇ ਪਿੱਛੇ ਚੱਲ ਰਹੇ ਹਨ। ਮੁੱਖ ਮੰਤਰੀ ਅਤਿਸ਼ੀ ਕਾਲਕਾਜੀ ਸੀਟ ਤੇ ਭਾਜਪਾ ਤੇ ਰਮੇਸ਼ ਬਿਧੂੜੀ ਤੋਂ ਪਿੱਛੇ ਹਨ। ਸਾਬਕਾ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਦੀ ਸ਼ੁਰੂਆਤੀ ਰੁਝਾਨਾਂ ਵਿੱਚ ਜੰਗਪੁਰਾ ਤੋਂ ਪਿੱਛੇ ਦੱਸੇ ਜਾ ਰਹੇ ਹਨ। ਕਾਰਵਲ ਨਗਰ ਤੋਂ ਭਾਜਪਾ ਉਮੀਦਵਾਰ ਕਪਿਲ ਮਿਸ਼ਰਾ ਅੱਗੇ ਚੱਲ ਰਹੇ ਹਨ, ਜਦਕਿ ਆਪ ਦੇ ਸੌਰਵ ਭਾਰਦਵਾਜ ਗ੍ਰੇਟਰ ਕੈਲਾਸ਼ ਸੀਟ ਤੋਂ ਅੱਗੇ ਚੱਲ ਰਹੇ ਹਨ। ਦਿੱਲੀ 'ਚ ਪੰਜ ਫਰਵਰੀ ਨੂੰ ਹੋਈਆਂ ਚੋਣਾਂ 'ਚ ਇੱਕ ਪੁਆਇੰਟ ਪਚਵੰਜਾ ਕਰੋੜ ਯੋਗ ਵੋਟਰਾਂ 'ਚੋਂ ਸੱਠ ਪੁਆਇੰਟ ਚੁਰੰਜਾ ਫੀਸਦੀ ਨੇ ਆਪਣੇ ਵੋਟ ਪਾਈ ਸੀ। ਦੱਸ ਦਈਏ, ਦਿੱਲੀ ਵਿਧਾਨ ਸਭਾ ਚੋਣਾਂ 'ਚ ਕੁੱਲ ਛੇ ਸੌ ਨੜਿਨਵੇਂ ਉਮੀਦਵਾਰ ਮੈਦਾਨ 'ਚ ਹਨ। ਆਪ ਅਤੇ ਕਾਂਗਰਸ ਸੱਤਰ ਸੱਤਰ ਸੀਟਾਂ ਤੇ, ਭਾਜਪਾ ਅਠਾਹਠ ਸੀਟਾਂ ਤੇ ਚੋਣ ਲੜ ਰਹੀਆਂ ਹਨ। ਐਨਡੀਏ ਨੇ ਇੱਕ ਸੀਟ ਜੇਡੀਯੂ ਅਤੇ ਇੱਕ ਸੀਟ ਐਲਜੇਪੀ ਨੂੰ ਦਿੱਤੀ ਹੈ। ਇਸ ਵਾਰ ਵੀ ਆਮ ਆਦਮੀ ਪਾਰਟੀ, ਭਾਜਪਾ ਤੇ ਕਾਂਗਰਸ ਵਿਚਾਲੇ ਮੁਕਾਬਲਾ ਹੈ। ਦੱਸ ਦਈਏ ਕਿ VOTING ਪੰਜ ਫਰਵਰੀ ਨੂੰ ਇੱਕੋ ਪੜਾਅ ਵਿੱਚ ਹੋਈ ਸੀ। ਦਿੱਲੀ ਚੋਣਾਂ 'ਚ ਛੇ ਸੌ ਨੜਿਨਵੇਂ ਉਮੀਦਵਾਰਾਂ ਦੀ ਕਿਸਮਤ ਦਾਅ ਤੇ ਲੱਗੀ ਹੋਈ ਹੈ, ਜਿਨ੍ਹਾਂ 'ਚ ਛੇ ਸੌ ਦੋ ਪੁਰਸ਼, ਛਿਆਨਵੇਂ ਔਰਤਾਂ ਤੇ ਇੱਕ ਹੋਰ ਉਮੀਦਵਾਰ ਸ਼ਾਮਲ ਹਨ। ਦੱਸ ਦਈਏ ਕਿ ਭਾਜਪਾ ਆਪਣੀ ਲੀਡ ਬਣਾਉਂਦੇ ਹੋਏ ਅੱਗੇ ਜਾ ਰਹੀ ਹੈ ਬਹੁਤ ਹੀ। ਜਿੱਦਾਂ ਕਿ ਭਾਜਪਾ ਨੇ ਕਿਹਾ ਸੀ ਕਿ ਇਸ ਵਾਰ ਜਿਹੜੇ ਰੁਝਾਨ ਹੋਰ ਹੀ ਕੁਝ ਹੋਣਗੇ, ਤੇ ਉਹ ਦੇਖਣ 'ਚ ਵੀ ਆ ਰਿਹਾ ਹੈ ਕਿ ਭਾਜਪਾ ਆਮ ਆਦਮੀ ਪਾਰਟੀ ਤੇ ਕਾਂਗਰਸ ਨੂੰ ਪਛਾੜ।